ਸਰਕਲ ਵੱਡਾ ਕਰ ਲਓ ਪਲੀਜ਼, ਸਰਕਲ ਵੱਡਾ ਕਰ ਲਓ। ਥੱਲੇ ਹੋ ਜਾਓ, ਥੋੜਾ ਥੋੜਾ ਥੱਲੇ ਹੋ ਜਾਓ, ਸਰਕਲ ਵੱਡਾ ਕਰ ਲਓ। ਸਰਕਲ ਵੱਡਾ ਕਰ ਲਓ।
ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੋਨੇ ਦੀ, ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀ।
ਤੀਆਂ ਸੌਣ ਦੀਆਂ ਭਾਦੋਂ ਦੇ ਮੁਕਲਾਵੇ ਨੀ, ਤੀਆਂ ਸੌਣ ਦੀਆਂ ਭਾਦੋਂ ਦੇ ਮੁਕਲਾਵੇ ਨੀ, ਤੀਆਂ ਸੌਣ ਦੀਆਂ ਭਾਦੋਂ ਦੇ ਮੁਕਲਾਵੇ ਨੀ, ਤੀਆਂ ਸੌਣ ਦੀਆਂ।
ਚੜ੍ਹਨ ਚੰਨਾ ਦੇ ਵੇ ਲਾਲੀ, ਕਿਉਂ ਘੱਤਿਆ ਏ ਘੇਰਾ ਵੇ, ਚਾਰ ਪੂਣੀਆਂ ਕੱਤਣੋਂ ਰਹਿ ਗਈਆਂ।
ਬੱਲੇ, ਬੱਲੇ, ਬੱਲੇ।
ਚਾਰ ਪੂਣੀਆਂ ਕੱਤਣੋਂ ਰਹਿ ਗਈਆਂ, ਭਾਰ ਮਾਰ ਗਿਆ ਗੇੜਾ। ਨੀ ਆਈ ਗਵਾਂਢਣ ਪੁੱਛਣ ਲੱਗੀ।
ਵਾਹ, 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 ਵਾਹ।
ਆਈ ਗਵਾਂਢਣ ਪੁੱਛਣ ਲੱਗੀ, ਇਹ ਕੀ ਲੱਗਦਾ ਤੇਰਾ? ਨੀ ਬਾਪ ਮੇਰੇ ਦਾ ਸਕਾ ਜਵਾਈ।
ਅੱਛਾ।
ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸਿਹਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ। ਅੜਬ ਪੁਰਾਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ। ਅੜਬ ਪੁਰਾਣਾ ਮੇਰਾ, ਨੀ ਅੜਬ ਪੁਰਾਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ।
ਮੇਰੀ ਵੀਂਟੀ ਕਮਜ਼ੋਰ, ਮੈਥੋਂ ਲੱਗਦਾ ਨੀ ਜ਼ੋਰ, ਜਰਾ ਆਈਂ ਮੁੰਡਿਆ, ਕੜਾ ਚੱਕਿਆ ਨਾ ਜਾਵੇ ਵੇ ਚੁਕਾਈ ਮੁੰਡਿਆ, ਕੜਾ ਚੱਕਿਆ ਨਾ ਜਾਵੇ ਵੇ ਚੁਕਾਈ ਮੁੰਡਿਆ। ਤੇਰੀ
ਖੱਟਣ ਗਿਆ ਸੀ, ਕੀ ਖੱਟ ਲਿਆਂਦਾ? ਖੱਟ ਕੇ ਲਿਆਂਦੀ ਪਾਲਕ, ਵਿਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲ੍ਹਾ ਕਰੋ।
ਤੇਰੀ ਅੱਲ੍ਹੜੀ ਜਵਾਨੀ ਸਾਥੋਂ ਹੋ ਜੂ ਛੇੜਖਾਨੀ, ਫੇਰ ਆਖੇਂਗੀ ਜੱਟਾਂ ਦਾ ਤੂੰ ਮਾੜਾ ਕੁੜੀਏ, ਕੜਾ ਚੱਕ ਲੈ, ਕੜਾ ਚੱਕ ਲੈ ਤੂੰ ਮਾਰ ਕੇ ਹਲਾਰਾ ਕੁੜੀਏ।
ਇੱਕ ਮਿੰਟ ਸੁਣੋ, ਗੱਲ ਸੁਣੋ।
ਕੜਾ ਚੱਕ ਲੈ ਤੂੰ ਮਾਰ ਕੇ ਹਲਾਰਾ ਕੁੜੀਏ।
ਇੱਕ ਮਿੰਟ ਭੈਣੋ, ਆਪਣੀ ਆਨਲਾਈਨ ਵੀਡੀਓ ਜਾ ਰਹੀ ਹੈ, ਪੂਰੇ ਗੋਲ ਸਰਕਲ ਬਣਾ ਕੇ ਧਿਆਨ ਨਾਲ ਬੋਲੀਆਂ ਪਾਓ, ਇਹ ਨਹੀਂ ਹੈਗਾ ਕਮਲ ਮਾਰਨਾ। ਭੈਣੋ, ਆ ਜਿਹੜਾ ਆਪਣਾ ਬਣਿਆ ਨਾ ਆਹ, ਇਹਦੇ ਨੀਚੇ ਹੋ ਜਾਓ ਪਲੀਜ਼, ਇਹਦੇ ਤੇ ਨੱਚੋ। ਨੀਚੇ ਹੋ ਜਾਓ, ਨੀਚੇ ਹੋ ਜਾਓ ਪਹਿਲਾਂ, ਨੀਚੇ ਹੋ ਜਾਓ।
ਬੱਦਲਾਂ ਚੋਂ ਨਿਕਲੀ ਏ ਨਿੱਕੀਏ ਬੱਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਸਹੁਰੇ ਘਰ ਮੈਂ ਚੂਰੀ ਖਾਵਾਂ, ਪੇਕੇ ਘਰ ਮੈਂ ਚੂਰੀ ਖਾਵਾਂ, ਸਹੁਰੇ ਘਰ ਮੈਨੂੰ ਸੰਗ ਲੱਗਦੀ ਨੀ ਮੇਰੀ ਆਹ ਵਾਲੀ।
ਮੇਰੀ ਆਹ ਵਾਲੀ ਉਂਗਲੀ ਕੜਾਹ ਮੰਗਦੀ ਨੀ, ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ ਕੜਾਹ ਮੰਗਦੀ ਨੀ, ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ ਕੜਾਹ ਮੰਗਦੀ ਨੀ, ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ।
ਆਹ ਵਾਲੀ ਦਿਲ ਮੇਰੀ ਆਹ ਵਾਲੀ। ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ।
ਮੇਰੇ ਦੁੱਗਲ ਕਲਾਂ ਦੀਆਂ
ਵਾਲੀਆਂ, ਮੇਰੇ ਪੈਣ ਕਾਲਜੇ ਹੌਲ,
ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ
ਡੋਰ, ਮੇਰਾ ਮਾਹੀ ਗੜਬਾ
ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਨੀ ਮੈਂ ਗੜ ਕੇ। ਬਈ ਸੋਹਣੇ ਸੋਹਣੇ ਪਾਉਣਾ ਕੱਪੜੇ, ਸੋਹਣੇ ਸੋਹਣੇ ਪਾਉਣਾ ਕੱਪੜੇ, ਪੂਰੀ ਬਾਰ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ।
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਮਾਰਦਾ ਨੀ ਅੰਬੜੀਏ ਮਾਰਦਾ। ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ? ਮਾਰਦਾ ਨੀ ਅੰਬੜੀਏ ਮਾਰਦਾ। ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਤਿੱਲਾ ਨਹੀਂ ਓ ਮਾਰਦਾ ਤੇ ਜੁੱਤੀ ਨਹੀਂ ਓ ਮਾਰਦਾ ਤੇ ਬਾਹਾਂ ਨਹੀਂ ਓ ਮਾਰਦਾ, ਮਾਰਦਾ
ਕੁਹਾੜੀ ਵਾਲਾ ਪਾਸਾ,
ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ,
ਪੰਜਾਲੀ ਟੁੱਟ ਜਾਊਗੀ।
ਲੰਮਾ ਤਾਂ ਟੁਰਦਾ ਝੂਲ ਝੂਲ ਕੇ, ਮਧਰਾ ਤੁਰਦਾ ਖਹਿ ਕੇ ਨੀ, ਮੌਜਾਂ ਲੁੱਟ ਮਧਰੇ ਨਾਲ ਰਹਿ ਕੇ ਨੀ, ਮੌਜਾਂ ਲੁੱਟ
ਮਧਰੇ ਨਾਲ ਰਹਿ ਕੇ ਨੀ, ਮੌਜਾਂ ਲੁੱਟ ਮਧਰੇ ਨਾਲ ਰਹਿ ਕੇ ਨੀ। ਸਾਰੇ ਪਿੰਡ ਦੇ ਪੱਗਾਂ ਬੰਨ੍ਹਦੇ, ਸਾਰੇ ਪਿੰਡ ਦੇ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ।
ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ, ਵੇ ਸੋਹਣੇ ਸੋਹਣੇ ਪਾਉਣੇ ਕੱਪੜੇ, ਸੋਹਣੇ ਸੋਹਣੇ ਪਾਉਣੇ ਕੱਪੜੇ, ਪੂਰੀ ਬਾਰ ਖਵਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ।
ਤੇਰੇ ਮਾਰੇ ਲਾਉਣੀ ਆਂ ਸ਼ੌਕੀਨੀ ਮੇਰੇ ਹਾਣਿਆ, ਤੇਰੇ ਮਾਰੇ ਲਾਉਣੀ ਆਂ ਸ਼ੌਕੀਨੀ ਮੇਰੇ ਹਾਣਿਆ। ਲੈਣੀ ਆ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ
ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਕੱਲਾ। ਉੱਠਾਂ ਵਾਲੋ ਵੇ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਸਾਉਣ ਦਾ ਮਹੀਨਾ ਜੀ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ।
ਵੇ ਦੁੱਧ ਮੱਖਣਾ ਨਾਲ ਭਰੀ ਜਵਾਨੀ, ਦੁੱਧ ਮੱਖਣਾ ਨਾਲ ਭਰੀ ਜਵਾਨੀ, ਚਿੜਕ ਮੋੜ ਨਾ ਸਹਿੰਦੀ ਦੀ ਪੈਰਾਂ ਦੇ ਵਿੱਚ ਪਾਵਾਂ ਝਾਂਜਰ, ਵੇ ਪੈਰਾਂ ਦੇ ਵਿੱਚ ਪਾਵਾਂ ਝਾਂਜਰ, ਹੱਥਾਂ ਤੇ ਲਾਵਾਂ ਮਹਿੰਦੀ ਨੀ ਧੀ ਸਰਦਾਰਾਂ ਦੀ, ਕੋਕੇ ਬਾਝ ਨਾ
ਰਹਿੰਦੀ ਧੀ ਸਰਦਾਰਾਂ ਦੀ, ਕੋਕੇ ਬਾਝ ਨਾ ਰਹਿੰਦੀ ਧੀ ਸਰਦਾਰਾਂ ਦੀ, ਕੋਕੇ ਬਾਝ ਨਾ ਰਹਿੰਦੀ ਧੀ ਸਰਦਾਰਾਂ ਦੀ, ਕੋਕੇ ਬਾਝ।
ਛੋਲੇ, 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 ਬਾਪੂ ਮੇਰਾ ਨਿੱਤ ਪੁੱਛਦਾ ਧੀਏ ਕੌਣ ਨੀ ਚੁਬਾਰੇ ਵਿੱਚ ਬੋਲੇ। ਇੱਕ ਬਾਪੂ ਮੈਂ ਬੋਲਾਂ, ਵੇ ਇੱਕ ਬਾਪੂ ਮੈਂ ਬੋਲਾਂ, ਦੂਜੀ ਗੁੱਜ ਚਰਖੇ ਦੀ ਬੋਲੇ, ਜਾਨ ਲਕੋ ਮਿੱਤਰਾ, ਹੋ ਚਰਖੇ ਦੇ ਓਹਲੇ, ਜਾਨ ਲਕੋ ਮਿੱਤਰਾ, ਹੋ ਚਰਖੇ ਦੇ ਓਹਲੇ, ਜਾਨ ਲਕੋ ਮਿੱਤਰਾ।
ਆਣੀ ਸੁਨੱਖੀਏ, ਮਾਸੀ ਭਾਜੀ ਨੱਚੀਏ, ਆਣੀ ਸੁਨੱਖੀਏ, ਮਾਸੀ ਭਾਜੀ ਨੱਚੀਏ, ਆਣੀ ਸੁਨੱਖੀਏ, ਮਾਸੀ ਭਾਜੀ ਨੱਚੀਏ। ਗਾਉਣ ਵਾਲੇ ਦੀ ਅੱਡੀ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਜੈਲਦਾਰਾਂ ਦਾ ਜੈਲਾ ਪੜ੍ਹਦਾ ਏ, ਨੰਬਰਦਾਰਾਂ ਦਾ ਕਾਕਾ ਨੀ ਬਲੌਰੀ ਅੱਖ ਵਾਲੀਏ, ਸਾਡਾ ਪੜ੍ਹਦਾ ਪਾਪਾ ਨੀ ਬਲੌਰੀ ਅੱਖ ਵਾਲੀਏ, ਸਾਡਾ ਪੜ੍ਹਦਾ ਪਾਪਾ ਨੀ ਬਲੌਰੀ ਅੱਖ ਵਾਲੀਏ। ਛੋਲੇ, ਛੋਲੇ, ਛੋਲੇ ਕਿਹੜਾ ਮੈਂ ਉਹ ਚੱਕਣਾ ਜਿਹੜਾ ਗਿਆ ਮੁਰਗੀ ਦੇ ਓਹਲੇ, ਕਿਹੜਾ ਮੈਂ ਚੱਕ ਲਿਆ ਮੇਰਾ ਮਨ ਚੰਦਰੀ ਦਾ ਡੋਲੇ, ਨਾਲ ਬਦਾਮਾਂ ਦੇ ਬਿਸਕੁਟਾਂ ਦੇ ਖੋਲੇ, ਨਾਲ ਬਦਾਮਾਂ ਦੇ ਬਿਸਕੁਟਾਂ ਦੇ ਖੋਲੇ, ਨਾਲ ਬਦਾਮਾਂ ਦੇ ਬਿਸਕੁਟਾਂ ਦੇ ਖੋਲੇ, ਨਾਲ ਬਦਾਮਾਂ ਦੇ।
ਨੱਚਣ ਵਾਲੇ ਦੀ ਮੇਜ਼ ਕੁਰਸੀਆਂ ਡਾਹ ਕੇ ਕਾਟੋ ਬਿਆਨ ਕਰੇ, ਜੱਜ ਦੀ ਕਚਹਿਰੀ ਜਾ ਕੇ ਕਾਟੋ ਬਿਆਨ ਕਰੇ, ਜੱਜ ਦੀ ਕਚਹਿਰੀ ਜਾ ਕੇ ਕਾਟੋ ਬਿਆਨ ਕਰੇ, ਜੱਜ ਦੀ ਕਚਹਿਰੀ ਲਾ ਕੇ ਕਾਟੋ ਬਿਆਨ ਕਰੇ, ਜੱਜ ਦੀ ਕਚਹਿਰੀ ਲਾ ਕੇ। ਆਈਆਂ ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਛਾਪਾ ਛੱਲੇ, ਵੇ ਇੱਕ ਕੁੜੀ ਦੀ ਝਾਂਜਰ ਛਣਕੇ, ਇੱਕ ਕੁੜੀ ਦੀ ਝਾਂਜਰ ਛਣਕੇ, ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ
ਪੈਂਦਾ ਬੋਹੜ ਦੇ ਥੱਲੇ, ਥੱਲੇ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ। ਸਾਉਣ ਦਾ ਮਹੀਨਾ, ਸਾਉਣ ਮਹੀਨਾ, ਸਾਉਣ ਮਹੀਨਾ ਮੀਂਹ ਪੈ ਜਾਂਦਾ, ਸਾਉਣ ਮਹੀਨਾ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ, ਵੇ ਕੀ ਰਾਣ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਣ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਣ ਤੀਆਂ ਵੇਖਣ ਆਵੇ, ਕੀ ਆਣ ਜਾਣਦਾ, ਤੀਆਂ ਵੇਖਣ ਆਵੇ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ।
ਜ਼ੋਰ ਲੱਗੀਆਂ, ਹਾਂਜੀ, ਸਾਡੇ ਵੱਡੇ ਭੈਣ ਡਾਕਟਰ ਅਮਰਜੀਤ ਦੀ ਬੋਲੀ ਹੈ। ਤੁਸੀਂ ਸਾਡੇ ਵਿਹੜੇ ਆਏ, ਤੁਸੀਂ ਸਾਡੇ ਵਿਹੜੇ ਆਏ, ਅਸੀਂ ਫੁੱਲੇ ਨਾ ਸਮਾਏ, ਅਸੀਂ ਫੁੱਲੇ ਨਾ ਸਮਾਏ। ਤੁਹਾਡੇ ਸਾਡੇ ਆਇਆਂ ਨੂੰ, ਤਫਤੀਸ਼ ਲਈ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ,
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ,
ਸਾਡੇ ਸਾਰਿਆਂ ਵੱਲੋਂ ਜੀ
ਆਇਆਂ ਨੂੰ। ਇੱਕ ਪਵਾਏ ਮੰਡੇ ਨੀ ਮੈਂ ਦੋ ਪਕਾਏ ਮੰਡੇ, ਇੱਕ ਪਵਾਏ ਮੰਡੇ ਨੀ ਮੈਂ ਦੋ ਪਕਾਏ ਮੰਡੇ, ਵੀ ਸਾਡੇ ਵਿਹੜੇ ਪਹੁੰਚ ਗਏ
ਰੌਣਕੀ ਜੇ ਬੰਦੇ, ਬਈ ਸਾਡੇ ਵਿਹੜੇ ਪਹੁੰਚ ਗਏ ਰੌਣਕੀ ਜੇ ਬੰਦੇ, ਬਈ ਸਾਡੇ ਵਿਹੜੇ ਪਹੁੰਚ ਗਏ ਰੌਣਕੀ ਜੇ ਬੰਦੇ, ਬਈ ਸਾਡੇ ਵਿਹੜੇ ਪਹੁੰਚ ਗਏ ਰੌਣਕੀ ਜੇ ਬੰਦੇ। ਨੌਂ ਸੱਸ ਨੱਚੀਏ ਆ ਨੀ ਸੁਨੱਖੀਏ, ਨੌਂ ਸੱਸ ਨੱਚੀਏ।
ਤੇਰਾ ਮੇਰਾ ਪਿਆਰ ਨੀ ਭੈਣ ਜੀ, ਤੇਰਾ ਮੇਰਾ ਪਿਆਰ ਨੀ ਭੈਣ ਜੀ, ਬੰਦ ਡੱਬੇ ਵਿੱਚ ਰੱਖਣਾ ਨੀ। ਜਿਹੜਾ ਐਸੇ ਪਿਆਰ ਨੂੰ ਛੇੜੇ, ਬਈ ਜਿਹੜਾ ਐਸੇ ਪਿਆਰ ਨੂੰ ਛੇੜੇ, ਜਾਂ ਸਰਕਾਰੂ ਦੱਸਣਾ ਨੀ ਆਪਾਂ ਦੋਨਾਂ ਨੇ ਭੱਜ ਕੇ ਗਿੱਧੇ ਵਿੱਚ ਨੱਚਣਾ ਨੀ ਆਪਾਂ
ਦੋਨਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ,
ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਗਿੱਧੇ ਦੇ।
ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ, ਸੱਸ ਮੁਟਿਆਰ
ਉਹਦਾ ਹਾਲ ਕੋਈ ਨਾ,
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਤੇ ਆਲੇ ਨੀ, ਇੱਕ ਮੇਰੇ ਮਾਹੀ ਬਿਨਾ ਸਾਰੇ ਵੇਚਣ ਵਾਲੇ ਨੀ, ਇੱਕ ਮੇਰੇ ਮਾਹੀ ਬਿਨਾ ਸਾਰੇ ਵੇਚਣ ਵਾਲੇ ਨੀ, ਇੱਕ ਮੇਰੇ ਮਾਹੀ ਬਿਨਾ ਸਾਰੇ ਵੇਚਣ ਵਾਲੇ ਨੀ।
ਸਾਉਣ ਦੇ ਮਹੀਨੇ ਵੇ ਤੂੰ ਆਇਓ ਗੱਡੀ ਜੋੜ ਕੇ, ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ।
ਅਸਾਂ ਨਹੀਂਓ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ।
ਸੱਸਾਂ ਹੁੰਦੀਆਂ ਕਰਮਾਂ ਦੀਆਂ ਮਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਮੈਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ।
ਮੈਂ ਤਾਂ ਤੈਨੂੰ ਲੈਣ
ਗਿਆ, ਮੈਂ ਤਾਂ ਤੈਨੂੰ ਲੈਣ ਜੀ ਆ ਤੂੰ ਵਣਵੇਟੀ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਕੂੰਜੇ ਲੈ ਕੇ ਜਾਊਂਗਾ।
ਭੈਣੋ, ਪਲੀਜ਼ ਹੁਣ ਆਪਣੀ ਆਪਣੀ
ਹਾਂਜੀ, ਹੁਣ ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਤੀਜ ਗਰੁੱਪ ਵੱਲੋਂ ਜਿਹੜਾ ਤੀਆਂ ਦਾ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਹੈ, ਉਹਦੇ ਵਿੱਚ ਆਏ ਸੀ, ਦੇਖਿਆ ਵੀ ਬੜਾ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਹੈ ਔਰ ਸਾਡੀਆਂ ਬੱਚੀਆਂ, ਸਾਡੀਆਂ ਧੀਆਂ ਪੰਜਾਬੀ ਪਹਿਰਾਵੇ ਵਿੱਚ ਸਜੀਆਂ ਹੋਈਆਂ ਹਨ ਔਰ ਉਹ ਪੰਜਾਬੀ ਵਿਰਾਸਤ ਦੇ ਨਾਲ ਜੁੜ ਕੇ ਅੱਜ ਦੇ ਪ੍ਰੋਗਰਾਮ ਦਾ ਖੂਬ ਆਨੰਦ ਮਾਣ ਰਹੀਆਂ ਹਨ।
ਅਲੋਪ ਹੁੰਦਾ ਜਾਂਦਾ ਜੀ, ਜੇ ਕਿਤੇ ਹੁੰਦਾ ਇਹ ਇਤਿਹਾਸ।
ਜੇ ਅਲੋਪ ਹੋ ਰਿਹਾ ਤਾਂ ਦੁਬਾਰਾ ਮੁੜ ਸੁਰਜੀਤ ਵੀ ਹੋਇਆ, ਕਿਉਂਕਿ ਕਾਫੀ ਹੁਣ ਆਪਾਂ ਦੇਖਦੇ ਬਠਿੰਡੇ ਦੇ ਕੋਨੇ-ਕੋਨੇ ਵਿੱਚ ਤੀਆਂ ਲੱਗੀਆਂ। ਇਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਦੇਖੀਏ, ਇਸ ਤੋਂ ਇਲਾਵਾ ਜੇ ਆਪਾਂ ਪਾਲ ਸਿੰਘ ਸਮਾਉਂ ਦੀਆਂ ਤੀਆਂ ਦੇਖੀਏ, ਉਸ ਨੇ ਇੰਟਰਨੈਸ਼ਨਲ ਤੱਕ ਪੰਜਾਬੀ ਵਿਰਾਸਤ ਦੀਆਂ ਧੁੰਮਾਂ ਪਾਈਆਂ।